ਪਟਿਆਲਾ ਦੇ ਨੇੜੇ ਪਿੰਡ ਲੰਘ ਵਿਖੇ ਮੇਲਾ ਮੁੱਖ ਮਹਿਮਾਨ ਨਗਰ ਨਿਗਮ ਸੀਨੀਅਰ ਡਿਪਟੀ ਮੇਅਰ ਜਗਦੀਪ ਜੱਗਾ ਦੇ ਨਾਸਾ ਤੇ ਰਿਟਾਇਰਡ ਹੋਏ ਪ੍ਰਿੰਸੀਪਲ ਸੁਰਜੀਤ ਜਲੋਟਾ। ਪਿੰਡ ਦੇ ਸੀਨੀਅਰ ਸੈਕੰਡਰੀ ਸਕੂਲ ਨੂੰ ਜਲੋਟਾ ਨੇ 1 ਲੱਖ ਰੁਪਏ ਭੇਟ ਕੀਤਾ। ਇਸ ਮੌਕੇ ਸਮਾਜ ਸੇਵੀ ਖੇਲ ਮੇਲਾ ਕਰਵਾਉਣ ਵਾਲੇ ਮੇਵਾ ਸਿੰਘ ਨੇ ਕਿਹਾ, ਸਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸੁਰਜੀਤ ਜਲੋਟਾ, ਜੋ ਵਿਗਿਆਨੀ ਨਾਸਾ ਤੋਂ ਸੀਨੀਅਰ ਪ੍ਰਿੰਸੀਪਲ ਰਿਟਾਇਰ ਹੋਏ, ਉਹ ਇਸ ਮੇਲੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ। ਅਸੀਂ ਉਹਨਾਂ ਦਾ ਮੇਲਾ ਕਮੇਟੀ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ।
ਹਾਂਜੀ ਸਰ, ਲੰਘ ਪਿੰਡ ਵਿਖੇ ਆਏ ਹੋ ਤੁਸੀਂ ਪ੍ਰੋਗਰਾਮ ਤੇ, ਕਿਸ ਤਰ੍ਹਾਂ ਲੱਗਿਆ, ਕਿਵੇਂ?
ਹਾਂਜੀ। ਵਧੀਆ ਲੱਗਿਆ ਜੀ, ਇੱਕ ਨੰਬਰ ਲੱਗਿਆ ਜੀ। Big change what you used to see in the early age.
Jalota ਸਾਹਿਬ, ਕਿੰਨੇ ਸਾਲਾਂ ਬਾਅਦ ਪਿੰਡ ਚ ਆਏ ਹੋ ਤੁਸੀਂ?
7 ਸਾਲ ਬਾਅਦ।
7 ਸਾਲ ਬਾਅਦ।
7 ਸਾਲ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਖੇਡਾਂ ਹੋ ਰਹੀਆਂ, ਟੂਰਨਾਮੈਂਟ ਹੋ ਰਿਹਾ ਹੈ ਤੇ ਸਕੂਲ ਦੇ ਵਿੱਚ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਵਾਰ ਐਕਸਪੀਰੀਅੰਸ ਕਰ ਰਹੇ ਹਾਂ ਜੀ ਮੈਂ, ਜੋ ਤੁਸੀਂ ਇੱਥੇ ਕਰਵਾ ਰਹੇ ਹੋ।
ਜੀ।
I never had.
ਵੱਡਾ ਨਾਮ ਸਾਡੇ ਪਿੰਡ ਦਾ ਹੈ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਇੰਡੀਆ ਦਾ ਨਾਮ ਰੋਸ਼ਨ ਕੀਤਾ USA ਦੇ ਵਿੱਚ ਜਾ ਕੇ।
ਨਹੀਂ, ਕੰਮ ਕੀਤਾ ਜੀ, ਰੋਸ਼ਨ ਨਾ ਉਹਦੇ ਕੋਈ ਗੱਲ ਨਹੀਂ ਇਸ 'ਚ।
ਨਹੀਂ, ਕੰਮ ਕਰਕੇ ਨਾਮ ਬਣਦੇ ਆ ਜੀ। ਕੀ ਕਹਿਣਾ ਚਾਹੁੰਦੇ ਹੋ ਵੀ ਸਾਨੂੰ ਤਾਂ ਬਹੁਤ ਮਾਣ ਹੈ ਤੁਹਾਡੇ ਤੇ।
ਨਹੀਂ, ਜੌਬ ਕੀਤੀ ਹੈ ਜੀ ਆਪਣੀ।
ਜੀ।
ਇਨਕਮ ਆਪਣੇ ਕੰਮ ਕੀਤਾ, ਹੋਰ ਕੋਈ that's it.
ਜੀ, ਇੱਥੇ ਤਾਂ ਜਿਹਦੀ ਜੌਬ ਆ ਉਹ ਕਰਦਾ ਨਹੀਂ ਨਾ, ਇਸ ਕਰਕੇ ਸਾਨੂੰ ਇਹ ਲੱਗਦਾ ਵੀ ਮਤਲਬ ਸਾਨੂੰ ਅਹਿਸਾਸ ਨਹੀਂ ਹੋਣ ਦੇ ਰਹੇ।
ਨਹੀਂ, ਜੌਬ ਤਾਂ ਕੀਤੀ ਹੈ ਜੀ ਸਾਰੀ ਉਮਰ। ਨਹੀਂ, I worked all the ਜਿਹੜੇ ਵੀ ਸਭ ਤੋਂ ਦੁਨੀਆ ਦੇ ਬੜੇ ਪ੍ਰੋਜੈਕਟ ਹੈ ਜੀ, ਸਭ 'ਚ ਮੇਰਾ ਹੱਥ ਹੈ ਉਹਦੇ ਵਿੱਚ।
ਵੱਡਾ ਕੰਮ ਕੀਤਾ ਹੈ, ਕੀਤਾ।
Space station, space shuttle, C-17 plane, F-18, ਆਪਣਾ ਜੀ, ਕਿਆ ਨਾਮ ਹੈ ਜੀ, mini shuttle, any project of the space, I was a part of that.
Jalota ਸਾਹਿਬ, ਕਿਵੇਂ ਦੇਖਦੇ ਹੋ, USA ਰਹਿੰਦੇ ਹੋ, ਕਹਿੰਦੇ 50 ਸਾਲ ਆਪਣੇ ਤੋਂ ਅੱਗੇ ਆ ਕੰਟਰੀ ਆ, ਅੱਜ ਆਪਣੇ ਹਿੰਦੁਸਤਾਨ ਨੂੰ ਕਿੱਥੇ ਖੜਾ ਦੇਖਦੇ ਹੋ, ਆਪਣੇ ਪਿੰਡਾਂ ਨੂੰ ਕਿੱਥੇ ਖੜਾ ਦੇਖਦੇ ਹੋ?
ਹਿੰਦੁਸਤਾਨ 'ਚ ਬਹੁਤ ਤਰੱਕੀ ਹੋਈ ਹੈ ਜੀ। ਘਰ ਹੀ ਘਰ ਫਿਰਦੇ। ਜਾਂ ਮੈਂ ਪਟਿਆਲਾ ਛੱਡਿਆ ਸੀ, 60 ਘਰ ਹੋਣਗੇ ਪਟਿਆਲੇ 'ਚ ਮੈਕਸੀਮਮ।
ਹੁਣ ਮਿਲੀਅਨ 'ਚ ਹੋਣਗੀਆਂ।
ਨਾਸਾ ਦੇ ਵਿੱਚ ਕੰਮ ਕੀਤਾ ਹੈਗਾ। ਨਾਸਾ ਵਿੱਚ ਇਸ ਸਮੇਂ ਜਿਹੜੇ ਭਾਰਤੀ ਲੋਕ ਕਹਿੰਦੇ ਕਿ ਭਾਰਤੀ ਲੋਕਾਂ ਦੀ ਗਿਣਤੀ ਵੱਧ ਆ ਉੱਥੇ, ਯਾਨੀ ਕਾਬਲੀਅਤ ਬਹੁਤ ਜ਼ਿਆਦਾ ਹੈ। ਕਿਵੇਂ ਦੇਖਦੇ ਹੋ ਉੱਥੇ?
ਨਹੀਂ, ਇਹ ਗਲਤ ਬਾਤ ਹੈ। ਸਾਰੇ ਤਰ੍ਹਾਂ ਦੇ ਲੋਕ ਹੈ ਉੱਥੇ, ਚਾਈਨੀਜ਼ ਹੈ, ਵੀਅਤਨਾਮੀਜ਼ ਹੈ ਜੀ, all kind of people are there.
Sir, ਅੱਜ ਦੇ ਬੱਚੇ ਨੂੰ ਕਿਸ ਤਰ੍ਹਾਂ ਦੀ ਐਜੂਕੇਸ਼ਨ ਚਾਹੀਦੀ ਹੈ ਵੀ ਉਹ ਤੁਹਾਡੇ ਵਾਂਗੂ ਉਸ ਥਾਂ ਤੱਕ ਪਹੁੰਚ ਸਕੇ?
ਪੜ੍ਹਨਾ ਪਏਗਾ ਜੀ।
ਕਿਸ ਤਰ੍ਹਾਂ ਦੀ ਸਟੱਡੀ? ਕਿਉਂਕਿ ਬੜੀ ਜ਼ਿਆਦਾ ਅਵੇਅਰਨੈਸ ਦੀ ਬੜੀ ਘਾਟ ਰਹਿੰਦੀ ਹੈ।
ਕਿਸ ਤਰ੍ਹਾਂ ਦੀ? ਐਡਵਾਂਸ ਕਰਨੀ ਪਏਗੀ ਜੀ, ਜਿਸ ਅਸੀਂ ਕੀਤੇ ਉਰੇ। I think I was the number 10 in Punjab that time with MSc.
Education system ਨੂੰ ਬਦਲਣ ਦੀ ਲੋੜ ਤੁਸੀਂ ਸਮਝਦੇ ਹੋ ਵੀ ਵੈਸਟਰਨ ਕੰਟਰੀਆਂ ਦੇ ਪੈਟਰਨ?
ਨਹੀਂ, ਇੰਡੀਆ ਦਾ ਸਿਸਟਮ ਸੇਮ ਹੈ ਜੀ।
ਸੇਮ ਹੈ।
They go with us. ਜਦ ਮੈਂ ਇੰਜੀਨੀਅਰਿੰਗ ਕੀਤੀ ਹੈ, I didn't have to change anything. They accepted my degree.
Jalota ਸਾਹਿਬ, ਇੱਕ ਅੱਜ ਕੱਲ੍ਹ ਸਵਾਲ ਹੈਗਾ, ਐਸਟਰੋਇਡ ਇੱਕ ਬਹੁਤ ਧਰਤੀ ਦੇ ਨਜ਼ਦੀਕ ਆ ਰਿਹਾ, ਤੁਸੀਂ ਤਾਂ ਜਾਣਕਾਰ ਰੱਖਦੇ ਹੋ, ਕਿੰਨਾ ਕੁ ਖਤਰਾ ਹੈਗਾ ਉਸ ਧਰਤੀ ਨੂੰ?
I don't know about that. ਉਹ ਤਾਂ ਜੇ ਸਾਇੰਟਿਸਟਾਂ ਕੰਮ ਕਰਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ।
ਦਾ ਨਾਮ ਵਾਕਈ ਇਹਨਾਂ ਨੇ ਰੋਸ਼ਨ ਕੀਤਾ। ਇਹ ਆਪਣੀ ਅਚੀਵਮੈਂਟ ਨੂੰ ਨਹੀਂ ਦੱਸ ਰਹੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਪਤਾ ਕੀ ਹੈ ਜੀ, ਕੁਝ ਗੱਲਾਂ ਇਹੋ ਜਿਹੀਆਂ ਨੇ, ਚਲੋ ਅਗਲਾ ਕਈ ਬੜੇ ਅਹੁਦੇ ਤੇ ਰਹਿ ਕੇ ਮੀਡੀਆ ਸਾਹਮਣੇ ਨਹੀਂ ਜਾਂ ਉਹਨਾਂ ਨੂੰ ਪੇਸ਼ ਨਹੀਂ, ਜਿੱਦਾਂ ਵੀ ਕੁਛ ਲਾ ਲਓ, ਪਰ ਜੇ ਆਪਾਂ ਦੇਖੀਏ ਤਾਂ ਛੋਟੇ ਛੋਟੇ ਜਿਹੜੇ ਇਹਨਾਂ ਨੂੰ ਆਪਾਂ ਸਾਇੰਟਿਸਟ ਨਹੀਂ ਕਹੇ, ਇਹ ਰਿਸਰਚਰ ਨੇ।
ਨਹੀਂ, ਸਾਇੰਟਿਸਟ ਇੰਜੀਨੀਅਰ ਹੈ।
ਸਾਇੰਟਿਸਟ ਇੰਜੀਨੀਅਰ, ਇਹ ਇੰਜੀਨੀਅਰ, ਪ੍ਰਿੰਸੀਪਲ ਇੰਜੀਨੀਅਰ ਰਿਟਾਇਰ ਹੋਏ।
Senior.
Senior principal engineer retire ਹੋਏ ਨੇ ਤੇ ਨਾਸਾ ਦਾ ਨਾਂ ਹੀ ਬਹੁਤ ਵੱਡਾ ਹੈ ਜੀ। ਦੇਖੋ, ਦੁਨੀਆ ਦੀ ਟੌਪ ਦੀ 1 ਨੰਬਰ ਏਜੰਸੀ ਤੇ ਜਿਹਦੇ ਵਿੱਚ ਐਡੀ ਐਡੀਆਂ ਰਿਸਰਚਾਂ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਪ੍ਰਿੰਸੀਪਲ, ਸੀਨੀਅਰ ਪ੍ਰਿੰਸੀਪਲ ਰਹਿ ਕੇ ਆਏ ਨੇ ਤੇ ਇਹ ਸਾਡੇ ਪਿੰਡ ਲਈ, ਸਾਡੇ ਇਲਾਕੇ ਲਈ, ਸਾਡੇ ਜ਼ਿਲ੍ਹੇ ਲਈ ਤੇ ਪੰਜਾਬ ਲਈ ਬਹੁਤ ਮਾਣ ਦੀ ਗੱਲ ਆ।
ਲੰਗ ਸਾਹਿਬ, ਕਿਸ ਤਰ੍ਹਾਂ ਦਾ ਪਿੰਡ 'ਚ ਖੇਡ ਮੇਲਾ ਸ਼ੁਰੂ ਹੋਇਆ, ਹੋਰ ਵੀ ਕਈ ਕੰਮ ਪਿੰਡਾਂ ਦੇ ਵਿੱਚ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਖੇਡ ਮੇਲੇ ਦੀ ਤਾਂ ਵੀਰ ਜੀ ਇਹ ਆ ਵੀ ਸਾਨੂੰ 54 ਸਾਲ ਹੋ ਗਏ ਖੇਡ ਮੇਲਾ ਕਰਾਉਂਦਿਆਂ ਨੂੰ, ਜਿਹਦੇ ਵਿੱਚ NRIਆਂ ਦਾ ਬਹੁਤ ਵੱਡਾ ਯੋਗਦਾਨ ਆ, ਸਰਦਾਰ ਕੁਲਦੀਪ ਸਿੰਘ ਦਾ, ਸੁਖਬੀਰ ਸਿੰਘ ਦਾ ਤੇ ਇਹਨਾਂ ਦਾ, ਜਲੋਟਾ ਜੀ ਦਾ ਬਹੁਤ ਵੱਡਾ ਯੋਗਦਾਨ ਆ। ਜਿਵੇਂ ਪਹਿਲਾਂ ਅਸੀਂ ਕੁਛ ਫਿਜ਼ੀਓਥੈਰੇਪੀ ਸੈਂਟਰ ਵਗੈਰਾ, ਸਾਡੇ ਪਿੰਡ 'ਚ ਹਰ ਸਹੂਲਤ ਆ, ਉਹ ਇਹਨਾਂ ਦੀ ਦੇਣ ਆ। ਤੇ ਅੱਜ ਸਾਡੀ ਬਹੁਤ ਟਾਈਮਾਂ ਬਾਅਦ ਅਸੀਂ ਇਹਨਾਂ ਨੂੰ ਬਹੁਤ ਬੇਨਤੀ ਕਰ ਰਹੇ ਤੇ ਵੀ ਤੁਸੀਂ ਪੰਜਾਬ ਆਓ ਤੇ ਸਾਨੂੰ ਟਾਈਮ ਦਿਓ। ਇਹਨਾਂ ਨੇ ਸਾਨੂੰ ਟਾਈਮ ਦਿਆ। ਇਹਨਾਂ ਦੀ ਆਉਣ ਦੀ ਉਹਦੇ ਵਿੱਚ ਅਸੀਂ ਨੇ ਟੂਰਨਾਮੈਂਟ ਰਖਾਇਆ, ਜਿਹਦੇ ਵਿੱਚ ਜਲੋਟਾ ਜੀ ਚੀਫ ਗੈਸਟ ਨੇ 29 ਨੂੰ ਤੇ ਉੱਥੇ ਪਹੁੰਚਣਗੇ। ਬਾਕੀ ਹੋਰ ਵੱਡੀਆਂ ਹਸਤੀਆਂ ਨੇ ਆਉਣਾ ਤੇ ਇੱਥੇ ਆਇਆਂ ਦਾ ਇਹਨਾਂ ਦਾ ਵੀ ਜੀ ਆਇਆਂ, ਤੁਹਾਡਾ ਵੀ ਜੀ ਆਇਆਂ।
ਤੇ ਜਲੋਟਾ ਸਰ, ਇੰਨੇ ਸਾਲ ਹੋ ਗਏ ਤੁਸੀਂ